ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਮੋਹਾਲੀ ਸਾਈਬਰ ਕ੍ਰਾਈਮ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਆਨਲਾਈਨ ਲਗਾਤਾਰ ਜਿਹੜੀਆਂ ਨੇ ਠੱਗੀਆਂ ਵੱਜ ਰਹੀਆਂ ਨੇ, ਜਿਸ ਨੂੰ ਲੈ ਕੇ ਅੱਠ ਮੁਲਜ਼ਮ ਜਿਹੜੇ ਨੇ ਕਾਬੂ ਕੀਤੇ ਨੇ। ਆਨਲਾਈਨ ਠੱਗੀ ਕਰਨ ਵਾਲੇ ਵਿਅਕਤੀਆਂ ਦਾ ਜਿਹੜਾ ਹੈ ਪਰਦਾਫਾਸ਼ ਕੀਤਾ ਗਿਆ, ਜਿਸ ਤੋਂ ਬਾਅਦ ਅਠਾਰਾਂ ਕਰੋੜ ਦੇ ਜਿਹੜੇ ਆਨਲਾਈਨ ਠੱਗੀ ਦੇ ਮਾਮਲੇ ਦੇ ਵਿੱਚ ਜਿਹੜੇ ਨੇ ਵੱਡੇ ਖੁਲਾਸੇ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਅੱਠ ਮੁਲਜ਼ਮ ਸਾਈਬਰ ਕ੍ਰਾਈਮ ਵੱਲੋਂ ਮੋਹਾਲੀ ਦੇ ਕਾਬੂ ਕੀਤੇ ਗਏ ਨੇ, ਜੋ ਆਨਲਾਈਨ ਠੱਗੀ ਕਰਦੇ ਸੀ। ਪੁਲਿਸ ਨੇ ਅੱਠ ਮੁਲਜ਼ਮਾਂ ਨੂੰ ਹੁਣ ਕਾਬੂ ਕੀਤਾ ਤੇ ਅਠਾਰਾਂ ਕਰੋੜ ਦੀ ਠੱਗੀ ਦਾ ਵੱਡਾ ਖੁਲਾਸਾ ਕੀਤਾ। ਐਸਐਸਪੀ ਹਰਮਨਦੀਪ ਹੰਸ ਨੇ ਕਿਹਾ ਕਿ ਮੁਲਜ਼ਮ ਜਿਹੜੇ ਨੇ ਖਰੜ ਦੇ ਇੱਕ ਰੋਇਲ ਅਪਾਰਟਮੈਂਟ ਵਿੱਚ ਆਨਲਾਈਨ ਗੇਮਿੰਗ ਐਪ ਜਿਹੜੀ ਹੈ ਰਾਹੀਂ ਲੋਕਾਂ ਨੂੰ ਵੱਡਾ ਮੁਨਾਫਾ ਕਮਾਉਣ ਦੇ ਲਾਲਚ ਵਿੱਚ ਠੱਗਦੇ ਸਨ। ਤਾਂ ਮੁਲਜ਼ਮਾਂ ਕੋਲੋਂ ਦੋ ਸੌ ਪੰਜ ਦੇ ਕਰੀਬ ਲੈਪਟਾਪ ਬਰਾਮਦ ਹੋਏ ਨੇ, ਦੋ ਸੌ ਇਕਵੰਜਾ ਮੋਬਾਈਲ ਫੋਨ, ਸੱਤਰ ਸਿਮ ਕਾਰਡ ਤੇ ਇੱਕ ਸੌ ਸਤਾਈ ਜਿਹੜੀਆਂ ਨੇ ਏਟੀਐਮ ਕਾਰਡ ਅਤੇ ਢਾਈ ਲੱਖ ਰੁਪਏ ਕੈਸ਼ ਵੀ ਬਰਾਮਦ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਸਾਰੇ ਮੁਲਜ਼ਮ ਜਿਹੜੇ ਨੇ ਰਾਜਸਥਾਨ, ਮਹਾਰਾਸ਼ਟਰ ਅਤੇ ਬਿਹਾਰ ਦੇ ਨਿਵਾਸੀ ਨੇ, ਜਿਨ੍ਹਾਂ ਵੱਲੋਂ ਲਗਾਤਾਰ ਭੋਲੇ ਭਾਲੇ ਲੋਕਾਂ ਦੇ ਨਾਲ ਜਿਹੜੀ ਹੈ ਠੱਗੀ ਕੀਤੀ ਜਾ ਰਹੀ ਸੀ। ਆਨਲਾਈਨ ਗੇਮਿੰਗ ਨੂੰ ਲੈ ਕੇ ਉਹ ਲਗਾਤਾਰ ਭੋਲੇ ਭਾਲੇ ਲੋਕਾਂ ਨੂੰ ਸ਼ਿਕਾਰ ਬਣਾ ਰਹੇ ਸੀ। ਲਗਾਤਾਰ ਆਨਲਾਈਨ ਨੂੰ ਲੈ ਕੇ ਜਿਹੜੇ ਭੋਲੇ ਭਾਲੇ ਵਿਅ- ਨੇ ਉਹਨਾਂ ਤੋਂ ਪੈਸੇ ਐਂਠਦੇ ਸੀ, ਜਿਸ ਤੋਂ ਬਾਅਦ ਵੱਡੀ ਘਟਨਾ ਨੂੰ ਅੰਜਾਮ ਵੀ ਦਿੰਦੇ ਸੀ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਆਨਲਾਈਨ ਗੇਮਿੰਗ ਲਗਾਤਾਰ ਨੂੰ ਲੈ ਕੇ ਲਗਾਤਾਰ ਬੱਚੇ ਜਿਹੜੇ ਨੇ ਸ਼ਿਕਾਰ ਹੋ ਰਹੇ ਨੇ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਵੀ ਕਿਹਾ ਗਿਆ ਕਿ ਜੋ ਬੱਚੇ ਆਨਲਾਈਨ ਗੇਮਿੰਗ ਖੇਡਦੇ ਨੇ ਉਹਨਾਂ ਨੂੰ ਆਨਲਾਈਨ ਠੱਗੀ ਤੋਂ ਬਚਣਾ ਚਾਹੀਦਾ ਹੈ। ਮੋਹਾਲੀ ਸਾਈਬਰ ਕ੍ਰਾਈਮ ਨੂੰ ਵੱਡੀ ਸਫਲਤਾ ਹੋ- ਹਾਸਲ ਹੋਈ ਹੈ। ਲਗਾਤਾਰ ਮਿਲ ਰਹੀ ਸ਼ਿਕਾਇਤਾਂ ਤੋਂ ਬਾਅਦ ਜਿਹੜੀ ਹੈ ਇਹ ਕਾਰਵਾਈ ਕੀਤੀ ਗਈ, ਜਿਸ ਦੇ ਵਿੱਚ ਅੱਠ ਮੁਲਜ਼ਮ ਜਿਹੜੇ ਨੇ ਕਾਬੂ ਕੀਤੇ ਨੇ, ਜੋ ਇੱਕ ਰੈਸਟੋਰੈਂਟ ਦੇ ਵਿੱਚ ਬਹਿ ਬਹਿ ਕੇ, ਇੱਕ ਹੋਟਲ ਦੇ ਵਿੱਚ ਬਹਿ ਕੇ ਜਿਹੜੇ ਨੇ ਇਸ ਵੱਡੀ ਘਟਨਾ ਨੂੰ ਅੰਜਾਮ ਦਿੱ- ਦੇ ਰਹੇ ਸੀ। ਮੁਲਜ਼ਮਾਂ ਕੋਲੋਂ ਜਿਹੜੇ ਨੇ ਦੋ ਸੌ ਪੰਜ ਲੈਪਟਾਪ, ਦੋ ਸੌ ਇਕਵੰਜਾ ਮੋਬਾਈਲ ਫੋਨ, ਸੱਤਰ ਸਿਮ ਤੇ ਇੱਕ ਸੌ ਸਤਾਈ ਏਟੀਐਮ ਕਾਰਡ ਜਿਹੜੇ ਨੇ ਤਾਂ ਢਾਈ ਲੱਖ ਰੁਪਏ ਦੇ ਕਰੀਬ ਕੈਸ਼ ਬਰਾਮਦ ਹੋਇਆ। ਇਸ ਪੂਰੇ ਮਾਮਲੇ ਨੂੰ ਲੈ ਕੇ ਐਸਐਸਪੀ ਹਰਮਨਦੀਪ ਹੰਸ ਨੇ ਹੋਰ ਕੀ ਕੁਝ ਕਿਹਾ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਕਾਨਫਰੰਸ ਹੈਗੀ ਹੈ, ਅਸੀਂ ਦੋ ਜਿਹੜੇ ਆਨਲਾਈਨ ਗੇਮਿੰਗ ਦੇ ਸੱਟੇ ਦੇ ਕਾਲ ਸੈਂਟਰ ਜਿਹੜੇ ਚੱਲ ਰਹੇ ਸੀ ਖਰੜ ਦੇ ਏਰੀਏ ਵਿੱਚ, ਉਹਦੇ ਸੰਬੰਧ 'ਚ ਰੱਖੀ ਗਈ ਹੈ ਜੀ। ਡੀਐਸਪੀ ਸਾਈਬਰ ਕ੍ਰਾਈਮ ਔਰ ਸਾਈਬਰ ਯੂਨਿਟ ਜਿਹੜੀ ਸਾਡੀ ਹੈਗੀ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਖਰੜ ਦੇ ਏਰੀਏ ਦੇ ਵਿੱਚ ਦੋ ਇੱਦਾਂ ਦੇ ਕਾਲ ਸੈਂਟਰ ਚੱਲ ਰਹੇ ਆ ਜੀ, ਜਿੱਥੇ ਲੋਕਾਂ ਨੂੰ ਉਹਦੇ 'ਚ ਇੱਕ ਵੈਬਸਾਈਟ ਦੇ ਰਾਹੀਂ ਜੁਆਇਨ ਕਰਾ ਕੇ ਉਹਨਾਂ ਤੋਂ ਠੱਗੀਆਂ ਮਾਰੀਆਂ ਜਾ ਰਹੀਆਂ ਨੇ। ਉਹਦੇ ਵਿੱਚ ਇਹਦੇ 'ਚ ਕੀ ਸੀਗਾ ਜੀ, ਇੱਕ ਦੋ ਕਾਲ ਸੈਂਟਰ ਪਾਰਟਿਕੂਲਰ ਜਿਹੜੇ ਚੱਲ ਰਹੇ ਸੀ, ਇੱਕ ਐਫ ਬੀ ਫੇਸਬੁੱਕ 'ਤੇ ਐਡ ਦੇ ਕੇ ਜਿਹੜੇ ਬੱਚੇ ਸੀ ਉੱਥੇ ਕੰਮ ਕਰਨ ਵਾਲੇ, ਉਹਨਾਂ ਨੂੰ ਰਿਕਰੂਟ ਕਰਦੇ ਸੀਗੇ ਅਤੇ ਉੱਥੇ ਉਹਨਾਂ ਨੂੰ ਦੱਸਦੇ ਨਹੀਂ ਸੀ ਪਹਿਲਾਂ ਕਿ ਕੀ ਕੰਮ ਹੋ ਰਿਹਾ, ਪਰ ਬਾਅਦ 'ਚ ਮੇਬੀ ਉਹਨਾਂ ਨੂੰ ਕਨਵੇ ਕਰਤਾ ਜਾਂਦਾ ਸੀਗਾ ਐਂਡ ਕਿਸੇ ਲਾਲਚ ਕਰਕੇ ਜਾਂ ਉਹਨਾਂ ਨਾਲ ਜੁੜੇ ਰਹਿੰਦੇ ਸੀਗੇ। ਆਨਲਾਈਨ ਦੀ ਜਿਹੜੀ ਇਹਨਾਂ ਨੂੰ ਜੁਆਇਨ ਕਰਨ ਤੋਂ ਬਾਅਦ ਇਹ ਕਾਲ ਸੈਂਟਰ ਇਸ ਤਰ੍ਹਾਂ ਆਪਰੇਟ ਕਰਦੇ ਸੀਗੇ ਜੀ ਕਿ ਲੋਕਾਂ ਨੂੰ ਅਲੱਗ-ਅਲੱਗ ਨੂੰ ਆਨਲਾਈਨ ਗੇਮਿੰਗ ਦਿਖਾ ਕੇ ਆਪਣੇ ਨਾਲ ਜੋੜਿਆ ਜਾਂਦਾ ਸੀਗਾ। ਉਹਨਾਂ ਦੀ ਜਿਹੜੀ ਵੈਬਸਾਈਟ ਹੈਗੀ ਹੈ ਇੱਕ all panel E X C H D dot com, ਇਹਦੇ ਉੱਤੇ ਅਲੱਗ-ਅਲੱਗ ਗੇਮਸ ਦੇ ਉੱਪਰ ਸੱਟਾ ਲਵਾਇਆ ਜਾਂਦਾ ਸੀਗਾ।
ਇਸ ਵੈਬਸਾਈਟ ਦੇ ਉੱਪਰ ਜਿਹੜਾ ਇਹਦਾ ਹਲੇ ਤੱਕ ਸਾਨੂੰ ਜਿੰਨਾ ਕੁ ਪਤਾ ਲੱਗਿਆ, ਇਹ ਇੰਟਰਨੈਸ਼ਨਲ ਇੱਕ ਗਿਰੋਹ ਹੈ। ਇਹਨਾਂ ਦਾ ਜਿਹੜਾ ਮਾਸਟਰ ਸਰਵਰ ਹੈਗਾ, ਸਾਡੇ ਹਿਸਾਬ ਨਾਲ ਹੁਣ ਤੱਕ ਦੁਬਈ ਦੇ ਵਿੱਚ ਹੈਗਾ। ਫਿਰ ਵੀ ਅਸੀਂ ਅੱਗੇ ਇਨਵੈਸਟੀਗੇਟ ਕਰ ਰਹੇ ਹਾਂ ਵੀ ਇੱਥੇ ਕੀ ਕੀ ਹੋਰ ਇੰਡੀਆ 'ਚ ਕੀ ਕੀ ਹੋ ਸਕਦਾ, ਲੇਕਿਨ ਹਲੇ ਤੱਕ ਦੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ ਵੀ ਇਹਦਾ ਮਾਸਟਰ ਸਰਵਰ ਦੁਬਈ 'ਚ ਹੈ। ਜਿਹੜਾ ਵੀ ਬੰਦਾ ਇਹਨਾਂ ਦੀ ਵੈਬਸਾਈਟ ਤੇ ਜੁਆਇਨ ਕਰਦਾ ਸੀਗਾ, ਉਹਨੂੰ ਇੱਕ I D password ਦਿੱਤਾ ਜਾਂਦਾ ਸੀਗਾ, ਜਿਹਦੇ ਰਾਹੀਂ ਉਹ ਬਾਰ-ਬਾਰ ਇਹਨਾਂ ਨਾਲ ਲੌਗਇਨ ਕਰਕੇ ਜੁਆਇਨ ਕਰਦਾ ਸੀਗਾ। ਉੱਥੇ ਉਹ ਕੋਇਨਸ ਪਰਚੇਸ ਕਰਦਾ ਸੀਗਾ ਗੇਮਸ ਖੇਡਣ ਲਈ। ਛੋਟੇ ਅਮਾਊਂਟ ਤੋਂ ਸ਼ੁਰੂ, ਜਦੋਂ ਇੱਕ ਕੋਈ ਬੰਦਾ ਇਹਨੂੰ ਛੋਟੇ ਅਮਾਊਂਟ ਤੋਂ ਸ਼ੁਰੂ ਕਰਦਾ ਸੀ ਤਾਂ ਉਹਨੂੰ ਜਿਤਾਉਂਦੇ ਰਹਿੰਦੇ ਸੀ। ਇਹਨਾਂ ਦਾ ਜਿਹੜਾ ਐਲਗੋਰਿਦਮ ਹੈ, ਉਸ ਤਰ੍ਹਾਂ ਕੰਮ ਕਰਦਾ ਸੀ ਕਿ ਇੱਕ ਬੰਦਾ ਜਦੋਂ ਪੰਜਾਹ ਹਜ਼ਾਰ, ਇੱਕ ਲੱਖ, ਦੋ ਲੱਖ ਹੋਰ ਵੱਡੇ ਅਮਾਊਂਟ 'ਚ ਜਾਈ ਜਾਂਦਾ ਸੀ, ਉਹ ਜਿੱਤਦਾ ਰਹਿੰਦਾ ਸੀ, ਪਰ ਇੱਕ ਸਰਟਨ ਅਮਾਊਂਟ 'ਤੇ ਆ ਕੇ ਉਹ ਹਾਰਨਾ ਸ਼ੁਰੂ ਕਰ ਦਿੰਦਾ ਸੀਗਾ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਕਿ ਉਹਨੂੰ ਬਿਲਕੁਲ ਉਹਦੇ ਪੈਸੇ ਤੋਂ ਬੰਦੇ ਨੂੰ ਲੁੱਟ ਲਿਆ ਜਾਂਦਾ ਸੀਗਾ ਜੀ। ਹੁਣ ਤੱਕ ਦੀ ਜਿਹੜੀ ਸਾਡੀ ਤਫਤੀਸ਼ ਹੈਗੀ ਹੈ, ਅਸੀਂ ਇਹਨਾਂ ਦੇ ਤਕਰੀਬਨ ਇੱਕ ਸੌ ਸਤਾਈ ਬੈਂਕ ਏ ਟੀ ਐਮ ਸਾਨੂੰ ਮਿਲੇ ਆ, ਜਿੰਨੀ ਕੁ ਪਾਸਬੁੱਕਸ ਵੀ ਕੁਛ ਮਿਲੀਆਂ ਹੈਗੀਆਂ, ਜਿੰਨਾ ਕੁ ਉਹਦੇ ਹਿਸਾਬ ਨਾਲ ਅਸੀਂ ਚੈੱਕ ਕੀਤਾ ਹੈ, ਅਠਾਰਾਂ ਕਰੋੜ ਰੁਪਏ ਦਾ ਤਕਰੀਬਨ ਇਹ ਹਲੇ ਤੱਕ ਗਬਨ ਕਰ ਚੁੱਕੇ ਸੀਗੇ। ਤੇ ਉਹਦੇ ਚੋਂ ਕਾਫੀ ਪੈਸਾ, ਜਿੰਨੀ ਕੁ ਹਲੇ ਤੱਕ ਅਸੀਂ ਜਾਂਚ ਕੀਤੀ ਹੈ, ਉਹਦੇ ਚੋਂ ਬਾਰ-ਬਾਰ ਕੈਸ਼ ਵਿਡਰਾਅ ਹੁੰਦਾ ਸੀਗਾ ਤੇ ਉਹ ਹਵਾਲੇ ਦੇ ਰਾਹੀਂ ਫੋਰਨ 'ਚ ਤਕਰੀਬਨ ਅੱਸੀ ਤੋਂ ਪਚਾਸੀ ਪਰਸੈਂਟ ਜਿਹੜਾ ਅਮਾਊਂਟ ਹੈ ਟੋਟਲ, ਉਹ ਬਾਹਰ ਜਾ ਚੁੱਕਿਆ ਹੈ ਇੱਥੋਂ। ਟੋਟਲ ਰਿਕਵ ਟੋਟਲ ਇਹਦੇ 'ਚ ਜੀ ਅੱਠ ਬੰਦੇ ਅਰੈਸਟ ਹੋਏ ਆ, ਦੋ ਲੋਕੇਸ਼ਨਾਂ 'ਤੇ ਇਹ ਚੱਲ ਰਹੇ ਸੀਗੇ। ਇੱਕੋ ਹੀ ਬੰਦਾ ਹਲੇ ਜਿਹੜਾ ਇਹਦਾ ਮਾਸਟਰਮਾਈਂਡ ਕਹਿ ਲਓ ਜਾਂ ਓਨਰ ਜਿਹੜਾ ਆਪਰੇਟ ਕਰ ਰਿਹਾ ਸੀ, ਉਹ ਵਿਜੇ ਨਾਮ ਦਾ ਬੰਦਾ ਹੈਗਾ। ਉਹਨੂੰ ਅਸੀਂ ਨੋਮੀਨੇਟ ਕਰਕੇ ਇਹਦੇ 'ਚੋਂ ਉਹਦੇ ਲਈ ਰੇਡਸ ਕਰ ਰਹੇ ਹਾਂ, ਉਹਨੂੰ ਅਰੈਸਟ ਕਰਨ ਲਈ। ਬਟ ਉਸ ਤੋਂ ਸਿਵਾ ਅੱਠ ਬੰਦੇ ਇਨ ਟੋਟਲ ਜਿਹੜੇ ਅਲੱਗ-ਅਲੱਗ ਮਹਾਰਾਸ਼ਟਰਾ ਦੇ, ਰਾਜਸਥਾਨ, ਬਿਹਾਰ, ਮੱਧਿਆ ਪ੍ਰਦੇਸ਼ ਦੇ ਰਹਿਣ ਵਾਲੇ ਹੈ, ਉਹਨਾਂ ਨੂੰ ਇਹਦੇ ਵਿੱਚੋਂ ਅੱਠ ਬੰਦਿਆਂ ਨੂੰ ਅਸੀਂ ਅਰੈਸਟ ਕੀਤਾ ਜੀ। ਟੋਟਲ ਸਾਨੂੰ ਇਹਨਾਂ ਕੋਲੋਂ ਪੰਜ ਲੈਪਟਾਪ, ਇਕਵੰਜਾ ਮੋਬਾਈਲ ਫੋਨਸ, ਸੱਤਰ ਸਿਮ ਕਾਰਡ, ਇੱਕ ਸੌ ਸਤਾਈ ਏ ਟੀ ਐਮ ਕਾਰਡਸ ਔਰ ਢਾਈ ਲੱਖ ਰੁਪਇਆ ਕੈਸ਼ ਜਿਹੜੀ ਹੈਗੀ ਹੈ ਟੋਟਲ ਇਹਦੇ 'ਚ ਬਰਾਮਦਗੀ ਹੁਣ ਤੱਕ ਇਹ।
ਸਰ, ਇਹਦੇ ਵਿੱਚ ਇਹਨਾਂ ਦੀ ਜਿਹੜੇ ਅੱਜ ਵਿਅਕਤੀ ਸੀ ਸਾਰੇ ਬਾਹਰ ਦੇ ਨੇ, ਇਹਨਾਂ ਦੇ ਵਿੱਚ ਕਿਸੇ ਲੋਕਲ ਦੀ ਇਨਵੋਲਵਮੈਂਟ ਹੈਗੀ?
ਜੀ ਨਹੀਂ, ਹਾਲੇ ਤੱਕ ਲੋਕਲ ਦੀ ਨਹੀਂ ਹੈਗੀ। ਇਹ ਹਾਲੇ ਜਿਹੜੀ ਚੈੱਕ ਕਰ ਰਹੇ ਹਾਂ, ਉਹਦੇ 'ਚ ਇਹ ਕਰ ਰਹੇ ਹਾਂ ਵੀ ਇਹ ਮੋਡਸ ਆਪਰੈਂਡੀ ਇਹ ਤਕਰੀਬਨ ਪਿਛਲੇ ਛੇ ਸੱਤ ਮਹੀਨੇ ਤੋਂ ਉਰੇ ਚੱਲ ਰਿਹਾ। ਡੇਢ ਦੋ ਮਹੀਨੇ ਇੱਕ ਫਲੈਟ 'ਚ ਰਹਿ ਕੇ ਅੱਗੇ ਅੱਗੇ ਸ਼ਿਫਟ ਕਰ ਰਹੇ ਸੀਗੇ। ਹੁਣ ਜਿਹੜੀ ਸਾਡੀ ਤਫਤੀਸ਼ ਚੱਲ ਰਹੀ ਹੈ, ਉਹ ਇਹ ਚੱਲ ਰਹੀ ਵੀ ਇਹ ਫਲੈਟ ਕਿਸ ਲਈ ਰੈਂਟ 'ਤੇ ਲਏ ਗਏ ਸੀ, ਇਹਦਾ ਰੈਂਟ ਐਗਰੀਮੈਂਟ ਹੋਇਆ ਸੀ। ਜਿਹੜੇ ਹੁਣ ਫੜੇ ਗਏ ਉਹ ਤਾਂ ਸਾਨੂੰ ਆਇਡੈਂਟੀਫਾਈਡ ਹੈ ਵੀ ਪਹਿਲਾਂ ਕਿੱਥੇ ਕਿੱਥੇ ਇਹਨਾਂ ਨੇ ਕੰਮ ਕੀਤਾ, ਉਸ ਲਾਈਨ 'ਤੇ ਹੁਣ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ।
ਇਹ ਸਰ, ਵਿਜੇ ਕਿਸ ਦਾ ਰਹਿਣ ਵਾਲਾ?
ਇਹ ਰਾਜਸਥਾਨ ਦਾ ਰਹਿਣ ਵਾਲਾ ਜੀ, ਹਾਂ, ਰਾਜਸਥਾਨ ਦਾ ਰਹਿਣ ਵਾਲਾ ਜੀ।
ਇਹ ਵੀ ਉਹਨਾਂ ਦਾ। ਸਰ, ਇਹ ਬੈਂਕਾਂ ਦੀ ਕੋਈ ਦੀ ਇਨਵੋਲਵਮੈਂਟ ਆਈ ਹੈ ਜੀ ਜੀ
ਨਹੀਂ, ਇਨਵੋਲਵਮੈਂਟ ਕਿਸੇ ਦੀ ਨਹੀਂ, ਮੇਬੀ ਹੁਣ ਅਸੀਂ ਉਹੀ ਚੈੱਕ ਕਰਨਾ ਨਾ ਜੀ ਵੀ ਖਾਤੇ ਤਾਂ ਇਹਨਾਂ ਨੇ ਦੇਖੋ ਲੀਗਲੀ ਖੁਲਵਾਏ ਹੋਣਗੇ ਜਿਨ੍ਹਾਂ 'ਚ ਪੈਸੇ ਆ ਰਹੇ ਸੀ। ਹੁਣ ਸਾਡੀ ਸਾਰੇ ਜਿੰਨੇ ਏ ਟੀ ਐਮ ਇੱਕ ਸੌ ਸਤਾਈ ਕਾਰਡ ਹੈ, ਹੁਣ ਦੇਖਣਾ ਪੈਣਾ ਵੀ ਕਿਹੜੇ ਕਿਹੜੇ ਬੈਂਕ ਦੇ ਕਿਹੜੇ ਕਿਹੜੇ ਖਾਤਿਆਂ ਨਾਲ ਲਿੰਕਡ ਆ, ਉਹ ਅਸੀਂ ਖਾਤੇ ਅੱਗੇ ਫਰੀਜ਼ ਕਰਾਵਾਂਗੇ।
ਸਰ, ਜਿਵੇਂ ਜਿਵੇਂ ਵਿਜੇ ਤੇ ਬਾਕੀ ਅੱਠ ਮੈਂਬਰ ਜਿਹੜੇ ਤੁਸੀਂ ਅਹ, ਗ੍ਰਿਫਤਾਰ ਕੀਤੇ ਨੇ, ਇਹਨਾਂ ਦੇ ਵਿੱਚ ਕੋਈ ਹਿਸਟਰੀ ਸ਼ੀਟਰ ਹੈ?
ਨਹੀਂ, ਹਾਲੇ ਇਹਨਾਂ ਦੇ ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ। ਇਹ ਮੈਂ ਜਿਵੇਂ ਤੁਹਾਨੂੰ ਪਹਿਲਾਂ ਸਟਾਰਟਿੰਗ 'ਚ ਦੱਸਿਆ ਵੀ ਇਹ ਫੇਸਬੁੱਕ ਤੋਂ ਰਿਕਰੂਟ ਕਰਦੇ, ਫੇਸਬੁੱਕ ਤੋਂ ਵੀ ਅਲੱਗ-ਅਲੱਗ ਸੋਸ਼ਲ ਮੀਡੀਆ ਤੋਂ ਰਿਕਰੂਟ ਕਰਦੇ ਸੀਗੇ। ਤੇ ਉਹ ਬੰਦਾ ਜਦੋਂ ਇੱਕ ਜੌਬ ਲਈ ਆਉਂਦਾ ਸੀ ਵੀ ਕਾਲ ਸੈਂਟਰ ਹੈ, ਕੁਛ ਹੈ, ਫਿਰ ਉਹ ਉਹਨੂੰ ਹੌਲੀ ਹੌਲੀ ਪਤਾ ਲੱਗਦਾ ਸੀ ਵੀ ਇੱਥੇ ਕੰਮ ਕੀ ਹੋ ਰਿਹਾ। ਤੇ ਉਹ ਕੰਮ ਹੋਣ ਤੋਂ ਬਾਅਦ ਫਿਰ ਮੇਬੀ ਲਾਲਚ ਕਰਕੇ ਬੰਦਾ ਜੁੜਿਆ ਰਹਿੰਦਾ ਜੀ ਜਾਂ ਕਿਸੇ ਕਰਕੇ ਉੱਥੇ ਕੰਮ ਕਰਦੇ ਰਹਿੰਦੇ ਸੀ।
ਰਹਿੰਦੇ ਕਿੱਥੇ ਸਰ?
ਹਾਂਜੀ, ਖਰੜ ਦਾ ਜੀ, ਖਰੜ ਦੇ ਮੈਂ ਤੁਹਾਨੂੰ ਦੱਸ ਰਿਹਾ ਐਡਰੈਸ ਹੈਗਾ ਵਿੱਚ ਇਹਦੇ।
ਕਰਨਾ ਸੀ ਇਹਨਾਂ ਨੂੰ ਜਿਹੜੇ
ਪੇਸ਼ ਆਪਾਂ ਕੱਲ੍ਹ ਕਰ ਲਏ ਕਿ ਅੱਜ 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 ਪੇਸ਼ ਕਰ ਰਹੇ ਹਾਂ ਜਿਹਨੂੰ, ਹੁਣ ਉਹਦਾ ਰਿਮਾਂਡ ਲਵਾਂਗੇ।
ਜਿਹੜੇ ਆਰਟੀਕਲ ਅਰੈਸਟ ਕੀਤੇ ਸਰ, ਇਹ I T expert ਨੇ, ਇਹਨਾਂ ਦੀ ਐਜੂਕੇਸ਼ਨ ਦਾ ਕ੍ਰਾਈਟੇਰੀਆ?
ਐਜੂਕੇਸ਼ਨ ਸਾਰੇ ਗ੍ਰੈਜੂਏਟ ਜਾਂ ਅੰਡਰ ਗ੍ਰੈਜੂਏਟ ਹੈਗੇ ਆ, ਜਿਨ੍ਹਾਂ ਨੇ ਕੋਈ ਨਾ ਕੋਈ ਥੋੜ੍ਹਾ ਬਹੁਤ ਕੰਪਿਊਟਰ ਦੀ ਨੌਲੇਜ ਜਾਂ ਕੋਈ ਡਿਪਲੋਮਾ ਵਗੈਰਾ ਕੀਤਾ ਹੋਇਆ, ਉਹ ਹੈਗੇ ਆ ਜੀ ਇਹ ਸਾਰੇ। ਕੋਈ ਹਿਸਟਰੀ ਸ਼ੀਟਰ ਇੱਦਾਂ ਦਾ ਕੋਈ ਕ੍ਰਿਮੀਨਲ ਲੱਗ ਨਹੀਂ ਰਿਹਾ ਸਾਨੂੰ ਹਾਲੇ ਤੱਕ ਇਹਨਾਂ 'ਚੋਂ, ਪਰ ਫਿਰ ਵੀ ਅਸੀਂ ਜਿਹੜੇ ਜਿਹੜੇ ਥਾਣੇ ਦੇ ਰਹਿਣ ਵਾਲੇ ਆ, ਉੱਥੇ ਇੰਟੀਮੇਸ਼ਨ ਭੇਜ ਕੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਲਵਾਂਗੇ ਜ਼ਰੂਰ ਕਿ ਉੱਥੇ ਲੋਕਲ ਥਾਣੇ 'ਚ ਇਹਨਾਂ ਦਾ ਕੀ ਕੀ ਕ੍ਰਿਮੀਨਲ ਰਿਕਾਰਡ ਹੈਗਾ।
ਤੇ ਇਹਨਾਂ ਨੇ ਕਿਹੜੇ ਬੰਦਿਆਂ ਨੂੰ ਸਭ ਤੋਂ ਵੱਧ ਟਾਰਗੇਟ ਕੀਤਾ ਜੀ? ਅਬਰੋਡ ਦੀ ਕਮਿਊਨਿਟੀ ਸੀਗੀ ਜਾਂ ਇੰਡੀਅਨ ਸੀਗੇ, ਮਿਡਲ ਕਲਾਸ, ਫਸਟ ਕਲਾਸ?
ਨਹੀਂ ਨਹੀਂ ਆਪਣੇ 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 ਲੋਕਲ ਵੀ ਹੈਗੇ ਆ, ਮਿਡਲ ਕਲਾਸ ਵੀ ਹੈਗੇ ਆ, ਮਤਲਬ ਅਲੱਗ-ਅਲੱਗ ਟ੍ਰਾਂਜੈਕਸ਼ਨ ਮਿਲੀਆਂ। ਕੋਈ ਬੰਦੇ ਤਾਂ ਪੰਜ ਪੰਜ ਦਸ ਦਸ ਲੱਖ ਰੁਪਏ ਤੱਕ, ਆਪਾਂ ਮੈਕਸੀਮਮ ਕਿੰਨਾ ਮਿਲਿਆ ਆਪਾਂ ਨੂੰ ਸਭ ਤੋਂ ਜ਼ਿਆਦਾ ਕਿੰਨਾ ਕੁ ਤੱਕ ਕਿਸੇ ਨੇ ਲਾਤਾ ਹੋਵੇ ਤੇ ਉਹਦੇ 'ਚ ਹਾਰੀ। ਜਿਹਨਾਂ ਨੂੰ ਇਹ ਜੂਏ ਦੀ ਸੱਟੇ ਦੀ ਆਦਤ ਪੈ ਜਾਂਦੀ ਹੈ ਜੀ, ਉਹਨਾਂ ਲਈ ਇੱਕ ਈਜ਼ੀ ਵੇ ਆਊਟ ਮਿਲ ਗਿਆ ਸੀਗਾ ਕਿ ਉੱਥੋਂ ਪੇਮੈਂਟ ਕਰਦੇ ਰਹਿੰਦੇ ਸੀਗੇ ਤੇ ਉਹ ਕੋਇਨਸ ਖਰੀਦਦੇ ਰਹਿੰਦੇ ਜਿਹਦੇ ਨਾਲ ਅੱਗੇ ਖੇਡਦੇ ਸੀਗੇ।
ਸਰ, ਇਹ ਜਿਹੜੀ ਅਠਾਰਾਂ ਕਰੋੜ ਦੀ ਤੁਸੀਂ ਗੱਲ ਕੀਤੀ ਹੈ ਸਰ, ਇਹ ਜਿਹੜੀ ਹੁਣ ਕਰੇ ਪੰਜ ਸੱਤ ਮਹੀਨੇ ਦੀ ਉਦੋਂ ਦੀ ਹੈ?
ਤੇ ਨਹੀਂ, ਮੇ ਬੀ ਪਹਿਲਾਂ ਦੀ ਵੀ ਹੋਵੇ। ਅਸੀਂ ਜਿਹੜੇ ਆ ਇਹਨਾਂ ਦੇ ਬੈਂਕ ਅਕਾਊਂਟਸ ਵਗੈਰਾ ਮਿਲੇ ਨਾ, ਉਹਨਾਂ ਦੀ ਹਾਲੇ ਤੱਕ ਪ੍ਰੀਲਿਮਿਨਰੀ ਜਿੰਨੀ ਕੀਤੀ ਹੈਗੀ ਹੈ ਵੀ ਕਿੰਨੇ ਕੁ ਹੁਣ ਤੱਕ ਪੈਸਾ ਘੁੰਮ ਚੁੱਕਿਆ, ਕਿਉਂਕਿ ਇਹ ਉਹਦੇ ਰੱਖਦੇ ਨਹੀਂ ਸੀ ਪੈਸੇ, ਖਾਤੇ ਜਾਂਦੇ ਸੀ, ਡੇਲੀ ਬੇਸਿਸ ਤੇ ਵਿਡਰਾਅ ਹੁੰਦੇ ਸੀ। ਤਾਂ ਹੀ ਇਹਨਾਂ ਕੋਲ ਇੱਕ ਸੌ ਸਤਾਈ ਏ ਟੀ ਐਮ ਕਾਰਡਸ ਹੈ ਵੀ ਕਿਸੇ ਨਾ ਕਿਸੇ ਟਾਈਮ ਤੇ ਲਗਾਤਾਰ ਪੈਸੇ ਵਿਡਰਾਅ ਕਰਦੇ ਰਹਿੰਦੇ ਸੀ ਤੇ ਉਹ ਹਵਾਲੇ ਰਾਹੀਂ ਫਿਰ ਚੈਨਲ ਹੁੰਦਾ ਸੀ। ਖਾਤਿਆਂ 'ਚ ਇਹਨਾਂ ਨੇ ਪੈਸੇ ਰੱਖੇ ਨਹੀਂ ਕਦੇ ਵੀ।
ਤੇ ਹੋਰ ਵੱਡਾ ਵੀ ਇਹਨਾਂ ਦਾ ਜਿਹੜੇ ਨੈਕਸਸ ਹੋ ਸਕਦਾ ਜੀ?
ਹੋ ਸਕਦਾ ਜੀ, ਦੇਖੋ ਦੁਬਈ ਤੱਕ ਇਹਨਾਂ ਦਾ ਮਾਸਟਰ ਸਰਵਰ ਅਸੀਂ ਲੋਕੇਟ ਕਰਿਆ ਜਿਹੜਾ ਇਹ, ਹਾਂ ਬਿਲਕੁਲ, ਜਿਹੜਾ ਮਾਸਟਰ ਸਰਵਰ ਹੈ ਦੁਬਈ 'ਚ ਹੈ, ਤਾਂ ਕੋਈ ਨਾ ਕੋਈ ਉੱਥੇ ਵੀ ਆਪਰੇਟ ਕਰ ਰਿਹਾ ਹੋਵੇਗਾ।
ਇੰਟਰਨੈਸ਼ਨਲ ਨੈਕਸਸ ਹੈ।
ਜਿਹੜਾ ਹੁਣ ਇਹ ਵਿਜੇ ਨਾਮ ਦਾ ਬੰਦਾ ਅਸੀਂ ਆਇਡੈਂਟੀਫਾਈ ਕੀਤਾ ਹੈ, ਇਹਨੂੰ ਫੜਾਂਗੇ ਜੀ, ਇਹ ਤੋਂ ਹੋਰ ਪਤਾ ਲੱਗੂ ਵੀ ਹੋਰ ਇੰਨੇ ਕਿੱਦਾਂ ਦੇ ਚੰਡੀਗੜ੍ਹ, ਮੋਹਾਲੀ, ਆਪਣੇ ਟਰਾਈ ਸਿਟੀਜ਼ ਜਾਂ ਬਾਹਰ ਕਿਤੇ ਹੋਰ ਕਿੰਨੇ ਚੱਲ ਰਹੇ, ਉਹ ਫਿਰ ਬ- ਬਾਕੀ ਅੱਗੇ ਜਾਂਚ ਦਾ ਵਿਸ਼ਾ।
ਹਾਂ ਸਰ, ਜਿਹੜਾ ਲਿੰਕ ਭੇਜਿਆ ਜਾਂਦਾ ਸੀਗਾ, ਇਹ ਕੀ WhatsApp ਦੇ ਉੱਤੇ ਜਾਂ Facebook ਉੱਤੇ ਜਿਹੜੀ ਲੋਕਾਂ ਦੀ ਮਦਦ ਸ਼ਿਕਾਰ ਹੁੰਦੀ ਸੀ?
ਨਹੀਂ ਨਹੀਂ, ਇਹ ਸੋਸ਼ਲ ਮੀਡੀਆ ਸਾਰੇ ਦੇ ਉੱਪਰ ਨਾ ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਐਡਸ ਕਰਦੇ ਸੀਗੇ। ਉਹ ਤੁਹਾਨੂੰ ਪ੍ਰੈਸ ਨੋਟ ਦੇ ਨਾਲ ਇਹਨਾਂ ਨੂੰ ਐਡ ਵਾਲਾ ਦਿੱਤਾ ਆਪਾਂ ਨੇ, ਆਹ ਦੇ ਦਿਓ ਇਹਨਾਂ ਨੂੰ ਨਾਲ ਨਾ, ਜਿਵੇਂ ਆਹ ਵੈਬਸਾਈਟ ਦਾ ਇੱਕ ਵਾਰੀ ਦਿਖਾ ਦਿਓ। ਆਹ ਜਿਹੜਾ ਇਸ ਤਰ੍ਹਾਂ ਦਾ ਜੋ ਵੈਬਸਾਈਟ ਦਾ ਜਿਹੜਾ ਹੈਗਾ ਨਾ, ਇਸ ਤਰ੍ਹਾਂ ਦਾ ਉਹ ਸੀਗਾ ਪੇਜ ਬਣਾਇਆ ਹੋਇਆ ਸੀਗਾ। ਤਾਂ ਜਿਹੜੀ ਇਹ ਬੱਚਿਆਂ ਨੂੰ ਰਿਕਰੂਟ ਵੀ ਕਰਦੇ ਸੀਗੇ, ਉਸ ਤੋਂ ਬਿਨਾਂ ਵੀ ਜਿਹੜੀ ਅਲੱਗ-ਅਲੱਗ ਗੇਮਿੰਗ ਦਾ ਕੀ ਕੀ ਸੈਟਅਪ ਹੈਗਾ, ਉਹ ਪੂਰਾ ਇਹ ਦਿਖਾ ਦਿੰਦੇ, ਅਲੱਗ-ਅਲੱਗ ਇਸ ਤਰ੍ਹਾਂ ਕਰ ਲੈਂਦੇ।
ਸਰ, ਜਿਹੜੀਆਂ ਇਹ ਗੇਮਸ ਖਿਡਾਉਂਦੇ ਆ, ਉਹਨੂੰ ਗੈਂਬਲਿੰਗ ਕੰਸੀਡਰ ਕੀਤਾ ਜਾਂਦਾ?
ਗੈਂਬਲਿੰਗ 'ਚ ਕੀਤਾ ਜਾ ਸਕਦਾ ਜੀ ਬਿਲਕੁਲ। ਹਲੇ ਤੱਕ ਅਸੀਂ ਪਰ ਚਾਰ ਸੌ ਵੀਹ ਤੇ I T act 'ਚ ਐਫ ਆਈ ਆਰ ਦਿੱਤੀ ਹੈ। ਹੁਣ ਜਿਹੜੀ ਐਡ ਕਰਾਂਗੇ ਜੀ, ਹਲੇ ਹਲੇ ਤੱਕ ਨਹੀਂ ਆਇਆ ਨਾ।
ਇਹ ਗੈਂਬਲਿੰਗ ਐਕਟ?
ਹੁਣ ਜਿਵੇਂ ਤਫਤੀਸ਼ 'ਚ ਜ਼ਿਆਦਾ ਆਊਗਾ ਸਾਡੇ ਕੋਲ, ਉਹਦਾ ਕਲੀਅਰ ਐਵੀਡੈਂਸ ਆ ਜਾਊਗਾ, ਫਿਰ ਅਸੀਂ ਇਹਨੂੰ ਗੈਂਬਲਿੰਗ ਐਕਟ ਨੂੰ ਵੀ ਇਹਦੇ ਵਿੱਚ ਐਡ ਕਰਾਂਗੇ।
ਤੇ ਜਿਹੜੇ ਜਿਹੜੇ ਤੁਸੀਂ ਕਹਿੰਦੇ ਸੀ ਜਿੱਥੇ ਜਿੱਥੇ ਇਹ ਰਹੇ ਨੇ ਜਾਂ ਮਤਲਬ ਇਨਵੈਸਟੀਗੇਸ਼ਨ ਦੇ ਔਨਗੋਇੰਗ ਆ, ਤੇ ਉਹ ਜਿਹੜੇ ਜਿੱਥੇ ਹੋ ਗਏ ਸੀ ਉੱਥੇ ਦੀ ਪ੍ਰਾਈਵੇਸੀ ਇਹਨਾਂ ਨੇ?
ਨਹੀਂ ਨਹੀਂ, ਉਹ ਅਸੀਂ ਹੁਣ ਲੈ ਰਹੇ ਹਾਂ ਜੀ ਉਹਨਾਂ ਤੋਂ, ਉਹਨਾਂ ਨੂੰ ਬੁਲਾਇਆ ਓਨਰਸ ਨੂੰ ਕਿ ਉਹਨਾਂ ਨੇ ਕੀ ਪੁਲਿਸ ਵੈਰੀਫਿਕੇਸ਼ਨ ਕਰਾਈ ਸੀ, ਕਾਹਦੇ ਲਈ, ਜਾਂ ਹੋ ਸਕਦਾ ਉਹਨਾਂ ਨੂੰ ਐਜ਼ ਅ ਰੈਂਟ ਹੀ ਦੱਸਿਆ ਹੋਵੇ ਵੀ ਅਸੀਂ ਇੱਥੇ ਰਿਹਾਇਸ਼ ਕਰਨੀ ਹੈ ਤੇ ਉੱਥੇ ਇਹ ਕੰਮ ਕਰਦੇ ਹੋਣ, ਤੇ ਹੋ ਸਕਦਾ ਉਹਨਾਂ ਦੀ ਕਨਾਈਵੈਂਸ ਵੀ ਹੋਵੇ, ਉਹਨਾਂ ਨੂੰ ਪਤਾ ਹੋਵੇ ਵੀ ਇਹ ਕੰਮ ਕਰ, ਤਾਂ ਉਹ ਸਾਰਾ ਕੁਝ ਹੁਣ ਅਸੀਂ ਅੱਜ ਇਹਨਾਂ ਦਾ ਰਿਮਾਂਡ ਲੈ ਰਹੇ ਹਾਂ ਜੀ ਤੇ ਸ਼ਾਮ ਪਤਾ ਲੱਗ ਜੂਗਾ ਕਿੰਨੇ ਦਿਨ ਦਾ ਮਿਲਦਾ। ਕੋਰਟ 'ਚ ਪੇਸ਼ ਕਰ ਰਹੇ ਹਾਂ ਬੰਦਿਆਂ ਨੂੰ ਤੇ ਫਿਰ ਉਹ ਤੋਂ ਅੱਗੇ ਦੀ ਇਹ ਸਾਰੇ ਜਾਂਚ ਦਾ ਵਿਸ਼ਾ।
ਠੀਕ ਠੀਕ ਹੈ।
ਠੀਕ ਹੈ ਜੀ, ਹੋਰ ਕੋਈ?
ਨਹੀਂ।
ਚਲੋ, ਹੋਰ ਸਭ ਠੀਕ।